ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦੇ ਐਗਜ਼ਾਮ ਹੋ ਗਏ ਖਤਮ ਤੇ ਸੁਖਮ ਕਈ ਦਿਨਾਂ ਤੋਂ ਜਿੱਦ ਕਰ ਰਿਹਾ ਸੀ ਕਿ ਇਹ ਵਾਲੇ ਸਨੈਕਸ ਹੀ ਖਾਣੇ ਆ, ਕਿਉਂਕਿ ਕਈ ਵਾਰੀ ਆਪਾਂ ਘਰ ਦੇ ਵਿੱਚ ਬਣਾਏ ਸੀ ਤੇ ਅੱਜ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਬਣਾਉਣ ਵਿੱਚ ਬੜੇ ਹੀ ਆਸਾਨ ਨੇ ਤੇ ਖਾਣ ਵਿੱਚ ਉਸ ਤੋਂ ਵੀ ਕਿਤੇ ਜ਼ਿਆਦਾ Tasty ਨੇ। ਬੜੇ ਸਿੰਪਲ ਜਿਹੇ ਸਮਾਨ ਤੋਂ ਇਹ ਤਿਆਰ ਹੁੰਦੇ ਨੇ ਤੇ ਸਭ ਤੋਂ ਜ਼ਰੂਰੀ ਇਹਦੇ ਲਈ ਆਲੂ। ਆਲੂਆਂ ਨੂੰ ਆਪਾਂ ਪਹਿਲਾਂ ਵੀ ਧੋ ਲਿਆ, ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਵੀ ਤੁਸੀਂ ਧੋ ਲੈਣਾ ਹੈਗਾ। ਫਿਰ ਇਹਨੂੰ ਆਪਾਂ ਸਲਾਈਸਾਂ ਦੇ ਵਿੱਚ ਕੱਟ ਲਾਂਗੇ। ਜ਼ਿਆਦਾ ਮੋਟਾ ਇਹਨੂੰ ਤੁਸੀਂ ਬਿਲਕੁਲ ਨਹੀਂ ਕੱਟਣਾ, ਬਿਲਕੁਲ ਪਤਲਾ ਪਤਲਾ ਕੱਟਣਾ ਹੈ। ਤੁਸੀਂ ਇਹਨੂੰ ਫੋਲਡ ਕਰਕੇ ਦੇਖਣਾ ਕਿ ਆਰਾਮ ਨਾਲ ਮੁੜ ਜਾਂਦੇ ਆ, ਕਿਉਂਕਿ ਜੇ ਮੋਟੇ ਹੋਏ ਤਾਂ ਜਦੋਂ ਹੀ ਤੁਸੀਂ ਇਹਨਾਂ ਨੂੰ ਫੋਲਡ ਕਰੋਗੇ ਤਾਂ ਉਹ ਟੁੱਟ ਜਾਣਗੇ। ਇਸ ਗੱਲ ਦਾ ਤੁਸੀਂ ਇੱਥੇ ਧਿਆਨ ਰੱਖਣਾ। ਤਿੰਨ ਚਾਰ ਵਾਰੀ ਇਹਨੂੰ ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਫਿਰ ਇੱਕ ਛੰਨੀ ਵਿੱਚ ਪਾ ਕੇ ਆਪਾਂ ਪੰਦਰਾਂ ਵੀਹ ਮਿੰਟ ਲਈ ਰੱਖ ਦਾਂਗੇ ਤਾਂ ਕਿ ਇਹਨਾਂ ਵਿੱਚੋਂ ਪਾਣੀ ਵਗੈਰਾ ਬਿਲਕੁਲ ਸੁੱਕ ਜਾਵੇ। ਉਸ ਤੋਂ ਬਾਅਦ ਆਪਾਂ ਸਿੰਪਲ ਜਿਹੀ ਲਈ ਸਟਿੱਕ, ਘਰ ਦੇ ਵਿੱਚ ਤੁਸੀਂ ਜਿਹੜੀ ਵੀ ਯੂਜ਼ ਕਰਦੇ ਹੋ, ਕਈ ਵਾਰ ਆਪਣੇ ਸਟਿੱਕਾਂ ਵਗੈਰਾ ਪਈਆਂ ਹੁੰਦੀਆਂ, ਕੋਈ ਆਪਾਂ ਕੰਮ ਕਰਦੇ ਹਾਂ ਉਹਨਾਂ ਨਾਲ ਘਰ ਦੇ ਵਿੱਚ, ਤਾਂ ਉਹ ਲੈ ਲਿਓ, ਜਾਂ ਫਿਰ ਤੁਸੀਂ ਆਪਾਂ ਕੁਲਫੀ ਵਿੱਚ ਜਿਹੜੀ ਸਟਿੱਕ ਯੂਜ਼ ਹੁੰਦੀ ਹੈ ਉਹਨੂੰ ਵੀ ਕੱਟ ਕੇ ਲੈ ਸਕਦੇ ਹੋ। ਉਹਦੇ ਲਈ ਆਪਾਂ ਜੀ ਆਲੂਆਂ ਨੂੰ ਦੇਖੋ ਕਰਦੇ ਜਾਵਾਂਗੇ ਫੋਲਡ ਤੇ ਹੌਲੀ ਹੌਲੀ ਇਹਦੇ ਵਿੱਚ ਪਾਉਂਦੇ ਜਾਵਾਂਗੇ। ਇੱਕ ਫਲਾਵਰ ਦੀ ਤਰ੍ਹਾਂ ਆਪਾਂ ਇਹਨੂੰ ਤਿਆਰ ਕਰਾਂਗੇ। ਅੱਗੇ ਪਿੱਛੇ ਕਿਵੇਂ ਕਰਨਾ, ਜਿਹੜੇ ਹਿਸਾਬ ਦੀ ਤੁਸੀਂ ਡਿਜ਼ਾਈਨਿੰਗ ਤਿਆਰ ਕਰਨੀ ਹੈ ਉਸ ਹਿਸਾਬ ਨਾਲ ਪਾ ਲਿਓ। ਬੜਾ ਸਿੰਪਲ ਜਿਹਾ ਤਰੀਕਾ ਤੇ ਉਹੀ ਰੋਜ਼ ਵਾਲੇ ਆਲੂ ਨੇ, ਪਰ ਜੇ ਥੋੜ੍ਹਾ ਜਿਹਾ ਤਰੀਕਾ ਚੇਂਜ ਕਰਦੇ ਤਾਂ ਬੱਚੇ ਖੁਸ਼ ਹੋ ਜਾਂਦੇ ਨੇ ਤੇ ਟੇਸਟ ਇਹਦਾ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਜੀ ਆਪਾਂ ਲਈ ਹੈ ਕੁਲਫੀ ਵਾਲੀ ਸਟਿੱਕ ਜਿਹੜੀ ਆਪਾਂ ਯੂਜ਼ ਕਰਦੇ ਹਾਂ, ਉਹਨੂੰ ਆਪਾਂ ਵਿਚਕਾਰੋਂ ਕੱਟ ਲਿਆ। ਇਹ ਹਰੇਕ ਕੋਲੇ ਹੁੰਦੀ ਹੈ ਘਰ ਵਿੱਚ, ਤੁਸੀਂ ਇਹ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਫੋਲਡ ਕਰ ਕਰਕੇ ਆਲੂ ਦੇਖੋ ਇਸ ਤਰੀਕੇ ਨਾਲ ਪਾਉਂਦੇ ਜਾਵਾਂਗੇ। ਹਲਕਾ ਜਿਹਾ ਵੀ ਆਲੂ ਮੋਟਾ ਤਾਂ ਉਹ ਨਾਲ ਦੀ ਨਾਲ ਹੀ ਟੁੱਟ ਜਾਂਦਾ। ਇਸ ਲਈ ਆਲੂਆਂ ਨੂੰ ਤੁਸੀਂ ਪਤਲਾ ਪਤਲਾ ਕੱਟਿਓ ਤਾਂ ਕਿ ਚੰਗੀ ਤਰ੍ਹਾਂ ਉਹ ਇਸ ਸਟਿੱਕ ਵਿੱਚ ਪੈ ਜਾਣ ਤੇ ਵਧੀਆ ਜਿਹਾ ਫਲਾਵਰ ਹੈ ਜਿਹੜਾ ਉਹ ਤਿਆਰ ਹੋ ਜੇ। ਫਿਰ ਆਪਾਂ ਲਏ ਦੋ ਕੱਪ ਬੇਸਨ ਦੇ ਤੇ ਅੱਧਾ ਕੱਪ ਲਿਆ ਜੀ ਆਪਾਂ ਮੈਦੇ ਦਾ। ਫਿਰ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਵਾਂਗੇ ਮਿਰਚ, ਹਲਦੀ, ਧਨੀਆ ਪਾਊਡਰ, ਨਮਕ, ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਜੇ ਤੁਹਾਨੂੰ ਕੋਈ ਹੋਰ ਚੀਜ਼ ਵਧੀਆ ਲੱਗਦੀ ਹੋਵੇ, ਕਾਲਾ ਨਮਕ, ਕਾਲੀ ਮਿਰਚ, ਉਹ ਚੀਜ਼ਾਂ ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਵਧੀਆ ਜਿਹਾ ਮਸਾਲਾ ਤਿਆਰ ਕਰਕੇ ਲਾਸਟ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮੇਥੀ, ਉਹ ਤੁਸੀਂ ਜ਼ਰੂਰ ਪਾਇਓ। ਜੇ ਤੁਹਾਡੇ ਕੋਲ ਮੇਥੀ ਨਹੀਂ ਹੈ ਤੁਸੀਂ ਇਹਦੇ ਵਿੱਚ ਧਨੀਆ ਪਾ ਸਕਦੇ ਹੋ, ਪਰ ਉਹਨੂੰ ਬਿਲਕੁਲ ਬਰੀਕ ਬਰੀਕ ਕੱਟਿਓ। ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਵਧੀਆ ਜਿਹਾ ਇੱਕ ਘੋਲ ਤਿਆਰ ਕਰ ਲਿਓ। ਇੱਕੋ ਸਾਰ ਸਾਰਾ ਪਾਣੀ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਗੱਠਾਂ ਬਣ ਜਾਣਗੀਆਂ। ਪੇਸਟ ਹੈ ਜਿਹੜਾ ਉਹ ਨਾ ਜ਼ਿਆਦਾ ਪਤਲਾ ਹੋਵੇ ਤੇ ਨਾ ਜ਼ਿਆਦਾ ਮੋਟਾ, ਇਸ ਹਿਸਾਬ ਦਾ ਤੁਸੀਂ ਤਿਆਰ ਕਰਿਓ। ਫਿਰ ਖੁੱਲੀ ਜਿਹੀ ਲੈ ਲਿਓ ਕੜਾਈ ਤੇ ਉਹਦੇ ਵਿੱਚ ਬਹੁਤ ਸਾਰਾ ਪਊਗਾ ਤੇਲ, ਕਿਉਂਕਿ ਚਾਹੇ ਸਨੈਕਸ ਤੁਸੀਂ ਘੱਟ ਬਣਾ ਰਹੇ ਹੋ ਚੰਗੀ ਤਰ੍ਹਾਂ ਇਹਦੇ ਵਿੱਚ ਡਿੱਪ ਹੋ ਜਾਣ, ਉਸ ਹਿਸਾਬ ਨਾਲ ਹੀ ਤੁਹਾਨੂੰ ਤੇਲ ਪਾਉਣਾ ਪਊਗਾ। ਬਹੁਤ ਹੀ ਵਧੀਆ ਜਿਹੇ ਜਿਹੜੇ ਆਪਣੇ ਫਲਾਵਰ ਹੈ ਬਣ ਕੇ ਤਿਆਰ ਹੈ ਤੇ ਨਾਲ ਹੀ ਆਪਾਂ ਬੇਸਨ ਦਾ ਜਿਹੜਾ ਘੋਲ ਹੈ ਉਹ ਵੀ ਤਿਆਰ ਕਰ ਲਿਆ। ਬਸ ਬੇਸਨ ਤੁਹਾਡਾ ਇਸ ਹਿਸਾਬ ਦਾ ਹੋਵੇ ਕਿ ਆਲੂਆਂ ਉੱਪਰ ਥੋੜਾ ਥੋੜਾ ਚੜੇ, ਮਤਲਬ ਜ਼ਿਆਦਾ ਮੋਟਾ ਨਾ ਹੋਵੇ। ਜਦੋਂ ਹੀ ਤੁਸੀਂ ਇਹਨੂੰ ਬੇਸਨ ਦੇ ਵਿੱਚ ਡਿੱਪ ਕਰੋਗੇ ਤਾਂ ਖੁੱਲਾ ਜਿਹਾ ਭਾਂਡਾ ਲਿਓ ਜਿਹਦੇ ਵਿੱਚ ਤੁਸੀਂ ਬੇਸਨ ਨੂੰ ਤਿਆਰ ਕਰਨਾ ਤੇ ਉਹਨੂੰ ਥੋੜਾ ਜਿਹਾ ਟੇਢਾ ਕਰਕੇ ਇਹਨੂੰ ਸਟਿੱਕ ਨੂੰ ਘੁਮਾਉਂਦੇ ਜਾਇਓ, ਚੰਗੀ ਤਰ੍ਹਾਂ ਬੇਸਨ ਇਹਦੇ ਅੰਦਰ ਚਲਾ ਜਾਊਗਾ। ਉਸ ਤੋਂ ਬਾਅਦ ਜੀ ਇਹਨੂੰ ਗਰਮ-ਗਰਮ ਤੇਲ ਦੇ ਵਿੱਚ ਪਾ ਦਿਓ, ਪਰ ਤੇਲ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਹੀ ਇਹ ਫਰਾਈ ਹੋਣ ਲੱਗ ਗਏ ਤਾਂ ਫਿਰ ਆਪਾਂ ਦੂਸਰੀ ਸਟਿੱਕ ਨੂੰ ਬੇਸਨ ਦੇ ਵਿੱਚ ਉਸੇ ਤਰ੍ਹਾਂ ਹੀ ਡਿਪ ਕੀਤਾ ਤੇ ਫਿਰ ਉਹਨੂੰ ਵੀ ਕੜਾਈ ਵਿੱਚ ਪਾਤਾ। ਉਸ ਤੋਂ ਬਾਅਦ ਇੱਕ ਦੋ ਮਿੰਟ ਤੱਕ ਇਹਨੂੰ ਬਿਲਕੁਲ ਨਾ ਛੇੜਿਓ, ਕਿਉਂਕਿ ਗੈਸ ਹੈ ਜਿਹੜਾ ਆਪਣਾ ਮੀਡੀਅਮ ਫਲੇਮ ਤੇ ਹੈ ਤੇ ਉਹ ਹੌਲੀ ਹੌਲੀ ਇਹ ਪੱਕ ਰਹੀ ਹੈ। ਫਿਰ ਤੁਸੀਂ ਇਹਨੂੰ ਹੱਥਾਂ ਨਾਲ ਵੀ ਹਿਲਾ ਸਕਦੇ ਹੋ ਜਾਂ ਚਿਮਟੇ ਵਗੈਰਾ ਦੀ ਵਰਤੋਂ ਵੀ ਕਰ ਸਕਦੇ ਹੋ, ਕਿਉਂਕਿ ਇਹ ਲੱਕੜੀ ਦੀਆਂ ਸਟਿੱਕ ਹੁੰਦੀਆਂ ਜਿਹੜੀਆਂ, ਇਹ ਜ਼ਿਆਦਾ ਗਰਮ ਨਹੀਂ ਹੁੰਦੀਆਂ ਤੇ ਆਪਾਂ ਹੱਥ ਨਾਲ ਵੀ ਇਹਨੂੰ ਇੱਕ ਦੋ ਵਾਰੀ ਪਲਟਦੇ ਰਹੇ, ਬੜੀ ਆਸਾਨੀ ਨਾਲ ਇਹ ਪੱਕ ਕੇ ਤਿਆਰ ਹੋ ਜਾਂਦੀਆਂ, ਬਹੁਤ ਜ਼ਿਆਦਾ Tasty ਬਣਦੀਆਂ ਤੇ ਕਲਰ ਕਿੰਨਾ ਜ਼ਿਆਦਾ ਵਧੀਆ ਇਹਨਾਂ ਦਾ ਆ ਜਾਊਗਾ ਉਹ ਤੁਸੀਂ ਆਪਣੇ ਆਪ ਹੀ ਦੇਖ ਲਓਗੇ। ਤਿੰਨ ਤੋਂ ਚਾਰ ਮਿੰਟਾਂ ਦੇ ਵਿੱਚ ਵਿੱਚ ਇਹ ਫਰਾਈ ਹੋ ਕੇ ਤਿਆਰ ਹੋ ਜਾਣਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਹੌਲੀ ਹੌਲੀ ਤੁਸੀਂ ਬਾਹਰ ਕੱਢ ਲੈਣਾ ਤੇ ਜਦੋਂ ਵੀ ਤੁਸੀਂ ਇਹੋ ਜਿਹੀ ਚੀਜ਼ ਤਿਆਰ ਕਰੋਗੇ ਤਾਂ ਬੱਚਿਆਂ ਨੇ ਤੁਹਾਡੇ ਕੋਲੋਂ ਬਿਲਕੁਲ ਨਹੀਂ ਹਿੱਲਣਾ, ਕਿਉਂਕਿ ਇਹ ਬੜੇ ਹੀ ਅਲੱਗ ਤਰੀਕੇ ਦੀ ਚੀਜ਼ ਹੈ, ਚਾਹੇ ਇਹ ਸਿੰਪਲ ਹੈ। ਉਸ ਤੋਂ ਬਾਅਦ ਜਿਹੜੇ ਬਚੇ ਆਲੂ ਸੀ, ਜੇ ਤੁਸੀਂ ਉਹਦੀਆਂ ਸਟਿੱਕਾਂ ਨਾ ਤਿਆਰ ਕਰਨੀਆਂ ਹੋਈਆਂ, ਸਿੰਪਲ ਲੇਸ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ, ਤਾਂ ਇਹਨਾਂ ਨੂੰ ਬੇਸਨ ਵਿੱਚ ਡਿੱਪ ਕਰਕੇ ਸਿੰਪਲ ਜਿਹੇ ਤਰੀਕੇ ਨਾਲ ਪਾਉਂਦੇ ਜਾਇਓ। ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹਦੀ ਉਲਟ ਪਲਟ ਕਰਕੇ ਬਹੁਤ ਹੀ ਮਜ਼ੇਦਾਰ ਆਲੂ ਦੇ ਚਾਹੇ ਪਕੌੜੇ ਕਹਿ ਦਿਓ ਚਾਹੇ ਸਨੈਕਸ ਕਹਿ ਦਿਓ, ਬਣ ਕੇ ਤਿਆਰ ਹੋ ਜਾਣਗੇ। ਤੇ ਇਹਨਾਂ ਨੂੰ ਵੀ ਆਪਾਂ ਫਰਾਈ ਕਰਕੇ ਬਾਹਰ ਕੱਢ ਲਿਆ। ਪਰ ਜਦੋਂ ਵੀ ਇਹਨਾਂ ਨੂੰ ਤੁਸੀਂ ਖਾਓਗੇ ਤੇ ਨਾਲ ਖੱਟੀ ਮਿੱਠੀ ਇਮਲੀ ਦੀ ਸੌਸ ਹੈ ਜਿਹੜੀ ਉਹ ਤੁਸੀਂ ਜ਼ਰੂਰ ਤਿਆਰ ਕਰਿਓ, ਉਹਦੇ ਨਾਲ ਹੀ ਖਾਇਓ, ਕਿਉਂਕਿ ਉਹਦੇ ਨਾਲ ਹੀ ਇਹਨਾਂ ਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਟਮੈਟੋ ਸੌਸ ਜਾਂ ਗ੍ਰੀਨ ਸੌਸ ਨਾਲ ਇਹਦਾ ਟੇਸਟ ਹੈ ਜਿਹੜਾ ਓਨਾ ਵਧੀਆ ਨਹੀਂ ਆਉਣਾ ਜਿੰਨਾ ਇਮਲੀ ਵਾਲੀ ਸੌਸ ਨਾਲ ਆਉਂਦਾ। ਇਹ ਗੱਲ ਨੂੰ ਤੁਸੀਂ ਯਾਦ ਰੱਖਿਓ। ਉੱਪਰ ਦੀ ਕਾਲਾ ਨਮਕ ਪਾਇਆ, ਕਾਲੀ ਮਿਰਚ ਪਾਈ, ਮਜ਼ੇਦਾਰ ਜਿਹੇ ਸਨੈਕਸ ਹੈ ਜਿਹੜੇ ਚਟਪਟ ਵਿੱਚ ਬਣ ਕੇ ਤਿਆਰ ਹੋ ਜਾਣਗੇ। ਬੜਾ ਹੀ ਸਿੰਪਲ ਜਿਹਾ ਤਰੀਕਾ, ਟਰਾਈ ਕਰਕੇ ਜ਼ਰੂਰ ਦੇਖਿਓ ਤੇ ਬੱਚਿਆਂ ਨੂੰ ਤੁਸੀਂ ਵੀ ਜਲਦੀ ਜਲਦੀ ਖੁਸ਼ ਕਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮਜ਼ੇਦਾਰ ਜਿਹੀ ਰੈਸਿਪੀ ਕਿਹੋ ਜਿਹੀ ਲੱਗੀ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਬੱਚਿਆਂ ਨਾਲ ਛੁੱਟੀਆਂ ਦੇ ਵਿੱਚ ਫੁੱਲ ਕਰੋ ਇੰਜੋਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।